ਰੋਲ ਜੀ ਸਰ।
ਹਾਂਜੀ ਸਰ। ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਜਿਹੜੇ ਹੈ ਕੋਈ ਪਾਰਕਿੰਗ ਸਲੋਟਸ ਜਿਹੜੇ ਹੈਗੇ ਨੇ ਵਾਹੀਕਲਸ ਦੇ, ਉਹਨਾਂ ਦੀ ਚੈਕਿੰਗ ਰਿਗਾਰਡਿੰਗ 8 ਪੁਆਇੰਟ ਚੂਜ਼ ਕੀਤੇ ਗਏ ਨੇ। ਉਹਨਾਂ 8 ਪੁਆਇੰਟਾਂ ਦੇ ਉੱਤੇ ਜਿਹੜਾ ਹੈਗਾ ਅੱਜ ਅਲੱਗ-ਅਲੱਗ ਆਫੀਸਰਸ ਐਂਡ ਐਸਐਚਓ ਸਾਹਿਬਾਨ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰਾਂਗੇ ਤੇ ਉਸ ਚੈਕਿੰਗ ਦੇ ਰਿਗਾਰਡਿੰਗ ਹੀ ਅੱਜ ਜਿਹੜਾ ਇਹ ਪ੍ਰੋਗਰਾਮ 2 ਤੋਂ 4 ਵਜੇ ਦਾ ਲਿਖਿਆ ਗਿਆ ਹੈ। ਤਾਂ ਉਸ ਜਿਹੜੇ ਜਿਸ ਤਰ੍ਹਾਂ ਕਿ ਬੱਸ ਸਟੈਂਡ, ਸਮਰਾਲਾ ਚੌਂਕ, ਡੀਐਮਸੀ ਜਾਂ ਹੋਰ ਜਿਹੜੇ ਅਦਰ ਪੁਆਇੰਟਸ ਹੈਗੇ ਨੇ, ਉਹਨਾਂ ਸਾਰਿਆਂ ਦੇ ਉੱਤੇ ਚੈਕਿੰਗ ਕੀਤੀ ਜਾਊਗੀ।
ਤੇ ਕਿਸ ਟਾਈਪ ਦੀ, ਮਤਲਬ ਕੀ ਉਹਦੇ ਵਿੱਚ?
ਅਬੰਡਨ ਜਿਹੜੇ ਵਹੀਕਲ ਜਾਂ ਕੋਈ ਸ਼ੱਕੀ ਵਹੀਕਲ ਜਾਂ ਜਿਸ ਤਰ੍ਹਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਹੋਏਗਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਚੈਕਿੰਗ ਸਪੈਸ਼ਲ ਕੰਪੇਨ ਚਲਾਈ ਗਈ।
ਕਮਿਸ਼ਨਰ ਪੁਲਿਸ ਲੁਧਿਆਣਾ ਵੱਲੋਂ ਮਾਨਯੋਗ ਸੀਪੀ ਸਾਹਿਬ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਪਾਰਕਿੰਗਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ 'ਚ ਵੱਖ-ਵੱਖ ਪਾਰਕਿੰਗਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ 'ਚ bus stand, railway station, Kips market, DMC hospital, DC complex, railway station, ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ 'ਚ ਵੱਖ-ਵੱਖ ਆਫੀਸਰਾਂ ਦੀ ਡਿਊਟੀ ਲੱਗੀ ਹੈ। ਕਰੀਬ 150 ਦੇ ਕਰੀਬ ਪੁਲਿਸ ਫੋਰਸ ਲੱਗੀ ਹੋਈ ਹੈ। ਇਹ ਜਿਹੜੇ ਸਸਪੀਸ਼ੀਅਸ ਵਹੀਕਲ ਨੇ, ਉਹਨਾਂ ਦੀ ਵਾਹਨ ਐਪ ਟੈਕਨੀਕਲ ਤੌਰ ਤੇ ਵੀ ਚੈੱਕ ਕੀਤਾ ਜਾ ਰਿਹਾ। ਕੋਈ ਸਸਪੀਸ਼ੀਅਸ ਵਹੀਕਲ ਮਿਲਦਾ ਆ, ਉਹਦੇ 'ਚ ਜਿਹੜੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।